ਨੈਸ਼ਨਲ ਹਾਈਵੇ ਉੱਪਰ ਮਾਲਵਾ ਕਾਲਜ ਬੌਂਦਲੀ ਦੇ ਨੇੜੇ ਇੱਕ ਮੋਟਰਸਾਈਕਲ ਦੇ ਹਾਦਸਾਗ੍ਰਸਤ ਹੋਣ ਕਾਰਨ ਦੋ ਔਰਤਾਂ ਦੀ ਮੌਤ ਹੋ ਜਾਣ ਦਾ ਪਤਾ ਲੱਗਿਆ ਹੈ, ਜਦਕਿ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਸ਼ਰਧਾਲੂ ਨੈਣਾਂ ਦੇਵੀ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਮੋਟਰਸਾਈਕਲ ਚੰਡੀਗੜ੍ਹ ਵੱਲੋਂ ਸਮਰਾਲਾ ਵੱਲ ਨੂੰ ਆ ਰਿਹਾ ਸੀ, ਜਿਸ ਦੇ ਨਾਲ ਦੋ ਲੜਕੀਆਂ ਸਵਾਰ ਸਨ। ਪਤਾ ਲੱਗਿਆ ਕਿ ਮੋਟਰਸਾਈਕਲ ਸਵਾਰ ਦਾ ਟਾਇਰ ਫਟਣ ਕਾਰਨ ਮੋਟਰਸਾਈਕਲ ਬੇਕਾਬੂ ਹੋ ਕੇ ਫਲਾਈਓਵਰ ਉੱਪਰ ਲੱਗੀ ਰੇਲਿੰਗ ਨਾਲ ਟਕਰਾ ਗਿਆ, ਜਿਸ ਕਾਰਨ ਮੋਟਰਸਾਈਕਲ ਪਿੱਛੇ ਬੈਠੀਆਂ ਦੋਵੇਂ ਲੜਕੀਆਂ ਪੁਲ ਤੋਂ ਹੇਠਾਂ ਆ ਡਿੱਗੀਆਂ ਅਤੇ ਮੋਟਰਸਾਈਕਲ ਚਾਲਕ ਪੁਲ ਤੋਂ ਹੇਠਾਂ ਵੱਲ ਨੂੰ ਲਟਕ ਗਿਆ। ਹਾਦਸੇ ਵਿੱਚ ਦੋਵੇਂ ਲੜਕੀਆਂ ਦੀ ਮੌਤ ਹੋ ਗਈ। ਮੌਕੇ ਤੇ ਇਕੱਤਰ ਹੋਏ ਲੋਕਾਂ ਵੱਲੋਂ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਸਮਰਾਲਾ ਵਿਖੇ ਪਹੁੰਚਾਇਆ ਗਿਆ, ਜਿੱਥੇ ਉਸ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਲੁਧਿਆਣੇ ਰੈਫਰ ਕਰ ਦਿੱਤਾ। ਪੁਲਿਸ ਪ੍ਰਸ਼ਾਸਨ ਵੱਲੋਂ ਮ੍ਰਿਤਕ ਲੜਕੀਆਂ ਦੀਆਂ ਲਾਸ਼ਾਂ ਨੂੰ ਲਾਸ਼ ਘਰ ਵਿੱਚ ਰੱਖ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕਿੰਨੇ ਕੁ ਵਜੇ ਦੀ ਇਹ ਘਟਨਾ ਵਾ, ਕਿੱਥੇ,
ਇਹ ਹੁਣ ਤੋਂ ਅੱਧਾ ਕੁ ਘੰਟਾ ਪਹਿਲਾਂ ਦੀ ਘਟਨਾ ਜੀ, ਪੌਣੇ ਛੇ ਵਜੇ, ਪੰਜ ਵੱਜ ਕੇ ਪੰਜਾਹ ਕੁ ਮਿੰਟ ਦੀ ਹੈ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਇਹ ਆ ਜੀ, ਅਸੀਂ ਪਿੱਛੇ ਆ ਰਹੇ ਸੀ ਖਮਾਣੋਂ, ਸਾਨੂੰ ਇਹਨਾਂ ਨੇ ਕ੍ਰੋਸ ਕੀਤਾ ਅਤੇ ਇਹਨਾਂ ਦਾ ਮੋਟਰਸਾਈਕਲ ਸੀਗਾ ਘੱਟੋ ਘੱਟ ਨੱਬੇ ਪਚਾਨਵੇਂ ਦੀ ਸਪੀਡ 'ਤੇ, ਮੈਂ ਕਾਰ 'ਚ ਸੀਗਾ, ਸਾਡੀ ਕਾਰ ਸੱਠ ਪੈਂਹਠ 'ਤੇ ਸੀ। ਕ੍ਰੋਸ ਕਰਕੇ ਆਏ ਨੇ, ਜਾਨੂੰ ਅਸੀਂ ਪਿੱਛੇ ਆਏ ਹਾਂ, ਸਾਡੇ ਆਉਂਦਿਆਂ ਨੂੰ ਦੋ ਲੇਡੀਜ਼ ਬ੍ਰਿਜ ਤੋਂ ਥੱਲੇ ਗਿਰ ਰਹੀਆਂ ਗਿਰ ਗਈਆਂ ਸੀ ਅਤੇ ਜਿਹੜਾ ਮੁ ਮੁੰਡਾ ਸੀਗਾ ਉਹ ਲਟਕ ਰਿਹਾ ਸੀਗਾ। ਉਹ ਉੱਪਰ ਦੂਜੇ ਬੰਦਿਆਂ ਨੇ ਫਟਾਫਟ ਉਹਨੂੰ ਫੜ ਲਿਆ ਅਤੇ ਫੜ ਕੇ ਖਿੱਚ ਲਿਆ ਉੱਪਰ, ਅਤੇ ਇੱਕ ਦੀ ਤਾਂ ਉੱਥੇ ਮੌਕੇ 'ਤੇ ਡੈਥ ਹੋ ਗਈ, ਇੱਕ ਦੇ ਸਾਹ ਚੱਲਦੇ ਸੀਗੇ, ਉਹਨੂੰ ਐਂਬੂਲੈਂਸ ਦੇ ਵਿੱਚ ਆਏ, ਉਹਨਾਂ ਦੀ ਇੱਥੇ ਆ ਕੇ ਡੈਥ ਹੋ ਗਈ। ਅਤੇ ਮੋਟਰਸਾਈਕਲ ਇਹਨਾਂ ਦਾ ਪੈਂਚਰ ਹੋਇਆ ਜੀ, ਪੈਂਚਰ ਹੋ ਕੇ ਜਿਹੜਾ ਸਾਈਡ ਵਾਲਾ ਉਹ ਹੁੰਦਾ ਨਾ, ਉਹਦੇ ਵਿੱਚ ਲੱਗਿਆ ਜੀ, ਡਿਵਾਈ ਆਹ ਸਾਈਡ ਵਾਲਾ ਐਂਗਲ ਜਿਹਾ ਹੁੰਦਾ, ਉਹਦੇ ਵਿੱਚ ਲੱਗਿਆ ਜੀ।
ਡਿਵਾਈਡਰ ਡਿਵਾਈਡਰ
ਹਾਂਜੀ
ਇੱਕ ਇੱਕ ਦੀ ਮੌਕੇ ਤੇ ਡੈਥ ਹੋਈ ਆ।
ਹਾਂਜੀ, ਇੱਕ ਦੀ ਮੌਕੇ 'ਤੇ, ਇੱਕ ਦੀ ਇੱਥੇ ਆ ਕੇ ਹੋ ਗਈ, ਇੱਕ ਸੀਰੀਅਸ ਹਾਲੇ।
ਇਹ ਪਤਾ ਲੱਗਿਆ ਵੀ ਹੈ ਕਿੱਥੇ ਦੇ ਨੇ ਇਹ?
ਇਹ ਢੰਡਾਰੀ ਦੇ ਨੇ ਜੀ, ਹੈਗੇ ਨੇਪਾਲ ਦੇ ਨੇ, ਢੰਡਾਰੀ ਰਹਿੰਦੇ ਨੇ ਜੀ।
ਭੰਡਾਰੇ। ਇਹ ਕਿੱਧਰੋਂ ਆ ਰਹੇ ਸੀ, ਇਹ ਵੀ ਕੋਈ ਪਤਾ ਲੱਗਿਆ?
ਹਾਂ, ਇਹ ਇੱਧਰੋਂ ਆ ਰਹੇ, ਚੰਡੀਗੜ੍ਹ ਸਾਈਡ ਤੋਂ ਆ ਰਹੇ ਨੇ, ਸਾਨੂੰ ਤਾਂ ਪਤਾ ਕਿਉਂਕਿ ਸਾਨੂੰ ਕ੍ਰੋਸ ਕਰਕੇ ਆਏ ਸੀਗੇ।
ਮੇਰਾ ਨਾਮ ਡਾਕਟਰ ਨਵਦੀਪ ਹੈ ਜੀ।
ਅਹ ਨਵਦੀਪ ਜੀ,
ਬਾਈਕ ਦਾ ਐਕਸੀਡੈਂਟ ਹੋਇਆ ਅਤੇ ਉਹ ਫਲਾਈਓਵਰ ਤੋਂ ਡਿੱਗ ਗਏ ਅਤੇ ਉਹਦੇ ਵਿੱਚ ਜਿਹੜਾ ਜੈਂਟਸ ਹੈ ਉਹਦਾ ਨਾਮ ਅੰਕਿਤ ਹੈ, ਜੋ ਸੀਰੀਅਸ ਹੈ, ਅਤੇ ਜੋ ਨਾਲ ਉਹਦੇ ਦੋ ਲੇਡੀਜ਼ ਸੀਗੇ, ਅਤੇ ਇੱਕ ਦਾ ਨਾਮ ਸਪਨਾ, ਇੱਕ ਦਾ ਨਾਮ ਸ਼ਕੁੰਤਲਾ, ਅਤੇ ਉਹ ਮੇਰੇ ਕੋਲ ਬਰੋਡ ਡੈਡ ਆਇਆ।
ਕਿੰਨੀ ਕਿੰਨੀ ਕੁ ਉਮਰ ਹੈ, ਕਿੱਥੇ ਦੇ ਰਹਿਣ ਵਾਲੇ ਕੁਛ?
ਜੋ ਅੰਕਿਤ ਹੈ ਉਹਦੀ ਛੱਤੀ ਸਾਲ ਦੀ ਉਮਰ ਹੈ, ਅਤੇ ਸਪਨਾ ਔਰ ਸ਼ਕੁੰਤਲਾ ਜਿਹੜੀ ਹੈ ਇੱਕ ਸਤਾਰਾਂ ਸਾਲ ਦੀ, ਇੱਕ ਬਾਈ ਸਾਲ ਦੀ।
ਕਿੱਥੇ ਦੇ ਰਹਿਣ ਵਾਲੇ ਨੇ, ਕੁਛ ਪਤਾ?
ਇਹ ਢੰਡਾਰੀ ਕਲਾਂ ਦੇ ਕੋਲ ਅ, ਕਿਤੇ ਨੇ ਰਹਿ ਰਹੇ ਆ ਆਪਾਂ ਨੂੰ ਪਤਾ।
ਕਿੱਧਰੋਂ ਕਿੱਧਰੋਂ ਜਾ ਰਹੇ ਸੀ ਜੀ?
ਇਹ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀਗੇ।
ਮੇਰਾ ਐਸਆਈ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਜੀ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਸੀਗੇ, ਕੀ ਘਟਨਾ ਵਾਪਰੀ ਹੈ ਜਿਹੜੀ ਹੋਈ ਆ?
ਇਹ ਉੱਪਰੋਂ ਮੋਟਰਸਾਈਕਲ ਤੋਂ ਆਉਂਦੇ ਸੀਗੇ ਜੀ, ਇੱਕ ਜੈਂਟਸ ਸੀਗਾ, ਦੋ ਲੇਡੀ ਸੀਗੀ। ਇਹ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਇਹਨਾਂ ਦਾ, ਉੱਪਰ ਪੈਂਚਰ ਹੋ ਗਿਆ ਤੇ ਹੁਣ ਇਹ ਇੱਕ ਮੇਰੇ ਇੱਕ ਤਾਂ ਮੌਕੇ ਤੇ ਡੈਥ ਹੋ ਗਈ ਲੇਡੀ ਦੀ, ਬਾਕੀ ਦੋ ਨੂੰ ਹਸਪੀਟਲ ਲੈ ਕੇ ਆਏ ਆ।
ਅ ਬਾ- ਉਹਨਾਂ ਦੀ ਹਾਲਤ ਠੀਕ ਹੈ ਜੀ ਜਿਹੜੇ ਦੋ ਗਏ ਨੇ?
ਉਹ ਤਾਂ ਹਲੇ ਪਾ ਕੇ ਭੇਜੇ ਨੇ ਜੀ, ਹਲੇ ਹਲੇ ਪ- ਪਤਾ ਲੱਗੂ ਜਾ ਕੇ ਪਹੁੰਚਦੇ ਆ ਜੀ ਹਸਪਤਾਲ 'ਚ ਹੁਣ।
ਕੁਛ ਪਤਾ ਲੱਗਿਆ ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਤਾਂ ਇੱਧਰੋਂ ਕਿਤੋਂ ਮੇਰਾ ਖਿਆਲ ਹੈ ਧਾਰਮਿਕ ਜਗ੍ਹਾ ਤੋਂ ਸਥਾਨ ਤੋਂ ਆਏ ਨੇ ਕਿਤੇ, ਇਹਨਾਂ ਕੋਲ ਪ੍ਰਸ਼ਾਦ ਸੀਗਾ ਤੇ ਢੰਡਾਰੀ ਦੇ ਰਹਿਣੇ ਵਾਲੇ ਨੇ ਇੱਧਰ ਦੇ।
ਹਾਦਸੇ ਵਿੱਚ ਜਾਨ ਗਵਾਉਣ ਵਾਲੀ ਸਤਾਰਾਂ ਸਾਲਾ ਸਪਨਾ ਮਾਰਸ਼ਲ ਆਰਟ ਦੀ ਬੈਸਟ ਖਿਡਾਰਨ ਸੀ, ਜੋ ਨੈਸ਼ਨਲ ਪੱਧਰ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੀ ਸੀ। ਉਸ ਦੇ ਕੋਚ ਸੰਦੀਪ ਨੇ ਦੱਸਿਆ ਕਿ ਸਪਨਾ ਦਾ ਇਸ ਤਰ੍ਹਾਂ ਤੁਰ ਜਾਣਾ ਖੇਡ ਜਗਤ ਨੂੰ ਵੱਡਾ ਘਾਟਾ ਪਿਆ। ਉਹਨਾਂ ਦੱਸਿਆ ਕਿ ਮ੍ਰਿਤਕਾ ਸਟੇਟ ਪੱਧਰ ਤੇ ਗੋਲਡ ਮੈਡਲਿਸਟ ਸੀ ਅਤੇ ਹੁਣ ਉਹ ਗਰੀਬ ਲੜਕੀਆਂ ਨੂੰ ਮੁਫਤ ਮਾਰਸ਼ਲ ਆਰਟ ਦੀ ਸਿਖਲਾਈ ਵੀ ਦਿੰਦੀ ਸੀ।
सर, सपना एक कराटे प्लेयर थी। वो फ़िलहाल ही स्टेट लेवल खेल के आई थी जयपुर में, तो उसने गोल्ड मेडल जीता था। नेक्स्ट वो नेशनल चैम्पियनशिप के लिए जाने वाले थे, पर न्यूज़ देखा मैंने आज, ये बहुत बुरा लगा मेरे को। सर, एक तो ये कराटे में बेस्ट टीचर थी, प्लस मोटिवेट करती थी बच्चों को। मेरे साथ बताती थी और स्कूल में दंगल प्लेयर थी ये। इसने दंगल में भी काफ़ी अचीवमेंट्स लिए हुए हैं।
जंगल।
को जो गर्ल्स होती थी उनको फ्री ट्रेनिंग देने का इनका सपना था थी कि मैं गर्ल्स को मैं फ्री ट्रेनिंग दूंगी जब मैं आगे खेल। सर, ये जुगियाना फाटक साहनेवाल साहनेवाल से छोटी हैबोवाल में मेरे साथ सीखने आते थे। एक घंटे का रास्ता था।
एक घंटे का रास्ता तय करके आपके पास ट्रेनिंग लेते।
हाँ जी, हाँ जी, एक घंटे से एक्टिवा से आते थे।
अच्छी खिलाड़ी थी बहुत।
बहुत अच्छी खिलाड़ी थी सर।
काफ़ी आगे जाना था अभी।
बहुत मेहनती खिलाड़ी थी, बहुत मेहनत करती थी। मॉर्निंग सुबह पाँच बजे ग्राउंड में पहुंच जाती थी। वो घर से मान के चलो थ्री फोर्टी फाइव पे निकलती थी।
ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।